10 ਦਿਨ ਵੇਟ ਕਰ ਲਾ, ਉਂਗਲੀਆਂ ਤੇ ਦਿਨ ਗਿਣਨੇ ਸਟਾਰਟ ਕਰ ਦੇ।
ਕੱਲ ਰਾਤ sukh ratia ਦੀ ਫਰੈਂਡ ਮਨਜੀਤ ਕੌਰ ਆਪਣੇ ਇੰਸਟਾ ਤੇ ਲਾਈਵ ਆਉਂਦੀ ਹੈ ਤੇ ਲਾਈਵ ਆ ਕੇ ਜੋ ਤੁਹਾਨੂੰ sukh ratia ਨਾਲ ਤਨੂ ਕੁੜੀ ਦਿਖ ਰਹੀ ਏ, ਉਸ ਨੂੰ ਸਿੱਧੀ ਸਿੱਧੀ ਵਾਰਨਿੰਗ ਦਿੱਤੀ ਏ ਕਿ 10 ਦਿਨ ਆ ਤੇਰੇ ਕੋਲ, ਤੇਰੇ ਕੋਲ ਆ ਕੇ ਮੈਂ 10 ਦਿਨਾਂ ਦੇ ਵਿੱਚ ਮਿਲਦੀ ਹਾਂ, ਤੈਨੂੰ ਮੈਂ ਦੱਸਦੀ ਹਾਂ ਕਿ ਤੂੰ ਕੌਣ ਆ ਤਾਂ ਮੈਂ ਕੌਣ ਆ, ਤੂੰ ਬਿਹਾਰ ਦੀ ਰਹਿਣ ਵਾਲੀ ਏ ਤੇ ਤੇਰਾ ਉੱਥੇ ਸਲੂਨ ਆ। ਹੋਰ ਵੀ ਕਾਫੀ ਗੱਲਾਂ ਕੀਤੀਆਂ ਤੇ ਸਿੱਧੀ ਸਿੱਧੀ ਵਾਰਨਿੰਗ ਵੀ ਦਿੱਤੀ ਏ ਕਿ ਬਚ ਸਕਦੀ ਏ ਤੇ ਬਚ ਲਾ।
ਚਲੋ ਉਹ ਵੀ ਦਿਖਾਉਂਦੇ ਆ, ਚੀਜ਼ ਵੀ ਦੇਖ ਲਓ।
पेज वालों, आप अपनी हरकतों से बाज नहीं आओगे?
ਹਾਂ, ਪੇਜ ਵੱਲੋਂ ਆਪ ਆਪਣੀ ਹਰਕਤੋਂ ਸੇ ਬਾਜ਼ ਨਹੀਂ ਆਓਗੇ। ਕੀ ਗੱਲ ਨਹੀਂ ਦਾਮਾ ਕੱਲੀ ਉਹ ਜੋਗੀਆਂ ਡੰਨੀ ਆ। ਸੋ ਤੂੰ ਵੀ ਟਿਕ ਜਾ, ਤੇਰਾ ਤਾਂ ਆ ਕੇ ਮੈਂ ਕੱਢਦੀ ਆ ਜਲੂਸ। ਟੈਨਸ਼ਨ ਨਾ ਲੈ, ਤੇਰੇ ਬੁੱਥੇ ਦਾ ਨਾ ਤੇਰਾ ਬਹੁਤ ਉਂਗਲੀਆਂ ਤੇ ਦਿਨ ਗਿਣ ਲਾ ਹੁਣ ਪੁੱਤਰ ਜੀ, 10 ਦਿਨ, 10 ਦਿਨ ਦੇ ਵਿੱਚ ਵਿੱਚ ਤੈਨੂੰ ਤੇਰੇ ਸ਼ਹਿਰ 'ਚ ਟੱਕਰਦੀ ਆ ਹੁਣ ਮੈਂ ਆ ਕੇ, ਠੀਕ ਆ? ਪਹਿਲਾਂ ਤੇਰੇ ਕਿੰਨੇ ਕੁ ਫੋਲੋਵਰ ਸੀਗੇ, ਸੁੱਖ ਨਾਲ ਵੀਡੀਓਜ਼ ਪਾ ਪਾ ਕੇ ਕਰ ਲਏ।
ਇਸ ਦੇ ਨਾਲ ਹੀ ਮਨਜੀਤ ਕੌਰ ਨੇ ਕਿਹਾ ਕਿ ਤੇਰੀ ਭੈਣ ਦਾ ਜਿਹੜਾ ਬਿਹਾਰ 'ਚ ਸਲੂਨ ਆ, ਤੇਰੀ ਸੱਕੀ ਭੈਣ ਦਾ, ਮੈਂ ਉਹ ਵੀ ਬੰਦ ਕਰਾ ਦੂੰਗੀ ਤੇ ਤੂੰ 10 ਦਿਨ ਬਸ ਵੇਟ ਕਰ ਲੈ, ਤੇਰੀ ਤਾਂ ਮੈਂ ਐਵੇਂ ਦੀ ਰੇਲ ਬਣਾਉਂਗੀ ਕਿ ਤੂੰ ਇੰਡੀਆ ਛੱਡ ਕੇ ਹੀ ਭੱਜ ਜਾਏਂਗੀ। ਹੋਰ ਵੀ ਕਾਫੀ ਕੁਝ ਕਿਹਾ, ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਇੰਨੀ ਕੁ ਤੈਨੂੰ ਗੱਲ ਦੱਸਦਾ, ਕਿੱਥੇ ਦੀ ਤੂੰ? ਬਿਹਾਰ ਦੀਆਂ ਨਾ, ਤੇਰੀ ਭੈਣ ਦਾ ਸੈਲੂਨ ਆ। ਹਾਂਜੀ, ਪੁੱਛਣਾ ਹੋਰ ਕੁਛ? ਇੱਕ ਤੂੰ ਉਸਤਾਦ ਵੀ ਲਾਈਕ ਨੂੰ ਮੈਸੇਜ ਕੀਤਾ ਸੀਗਾ, ਆਪਦੀ ਭੈਣ ਦਾ ਸੈਲੂਨ ਬਚਾ ਲਈ। ਤੇਰੀ ਭੈਣ ਦਾ ਸੈਲੂਨ ਦਾ ਨੰਬਰ ਦਵਾਂ? ਦਵਾਂ ਨੰਬਰ? ਸਾਲੀ ਉੱਪਣ ਦੀ ਬਿਹਾਰ ਨਾ ਭੈਣ ਤੋਂ ਤੂੰ ਸਾਡੇ ਨਾਲ ਟੱਕਰੇ ਕਰੇਂਗੀ ਯਾਰ ਤੂੰ। ਇਹ ਬਹੁਤ ਕੁੱਤੇ ਦੀ ਵੱਡੀ ਹੁੰਦੀ ਆ।